ਮੁਰਦਾ ਕੌਣ ਆ ਤੇ ਜਿਉਂਦਾ ਕੌਣ ਆ। ਜੇ ਇੰਨੀ ਕੁ ਪਹਿਚਾਨ ਆ ਜਾਵੇ ਨਾ ਤੇ ਇਬਾਦਤ ਕਰਨ ਦਾ ਢੰਗ ਪਤਾ ਲੱਗ ਜਾਵੇ। ਜਾਗੋ ਏ ਸੌਣ ਵਾਲਿਓ, ਮੋਇਆਂ ਚੋਂ ਜੀ ਉੱਠੋ, ਜੀ ਉੱਠੋ, ਕਬਰਾਂ ਚੋਂ ਜੀ ਉੱਠੋ ਤੇ ਟੋਇਆਂ ਚੋਂ ਜੀ ਉੱਠੋ, ਜੀ ਉੱਠੋ। ਇਹ ਕਬਰਾਂ ਚੋਂ ਜੀ ਉੱਠੋ, ਇਹ ਕਿਹੜੀਆਂ ਕਬਰਾਂ ਦੀ ਗੱਲ ਕਰ ਰਹੇ ਆ? ਕੀ ਜ਼ਮੀਨ ਵਾਲੀਆਂ ਕਬਰਾਂ ਖੁੱਲਣਗੀਆਂ? ਇਹ ਤੇ ਜ਼ਮੀਨ ਨਹੀਂ ਰਹਿਣੀ, ਇਹ ਆਸਮਾਨ ਨਹੀਂ ਰਹਿਣਾ। ਇਹ ਕਲਾਮ 'ਚ ਲਿਖਿਆ, ਖੁਦਾ ਨੇ ਕਿਹਾ ਕਿ ਜਿਹੜਾ ਇਨਸਾਨ ਖਾਕ ਤੋਂ ਬਣਾਇਆ ਫਿਰ ਖਾਕ 'ਚ ਮਿਲ ਜਾਏਗਾ। ਤੇ ਕਿਹੜੀ ਕਬਰ ਖੁੱਲਣ ਦੀ ਗੱਲ ਕਰ ਰਹੇ ਨੇ? ਇਹ ਤੇਰਾ ਜਿਸਮ ਇੱਕ ਕਬਰ ਹੈ, ਹਰ ਰੋਜ਼ ਜਿਹਦੇ ਵਿੱਚੋਂ ਤੂੰ ਆਪਣੀਆਂ ਖੁਆਇਸ਼ਾਂ ਨੂੰ ਮਾਰਨਾ ਹੈ, ਇਸ ਕਬਰ ਦਾ ਇਨਕਾਰ ਕਰਨਾ ਹੈ, ਇਸ ਕਬਰ ਵਿੱਚੋਂ ਜੀ। ਕਬਰਾਂ ਚੋਂ ਜੀ ਉਠੋ ਤੇ ਟੋਇਆਂ ਚੋਂ ਜੀ ਉਠੋ, ਟੋਇਆਂ ਚੋਂ ਜੀ। ਦੁੱਖਾਂ ਮੁਸੀਬਤਾਂ ਵਿੱਚ, ਮੁਸੀਬਤਾਂ ਵਿੱਚ ਡੁਬੋਇਆਂ ਚੋਂ ਜੀ ਉਠੋ, ਈਮਾਨ ਵਿੱਚ ਜੋ ਮੁਰਦਾ ਹੋਇਆਂ ਚੋਂ ਜੀ ਉਠੋ। ਹਰ ਇਨਸਾਨ ਦੀ ਸੰਗਤ ਕਰ ਲਿਓ, ਕਦੀ ਉਹਦੀ ਸੰਗਤ ਨਾ ਕਰਿਓ ਜਿਹੜਾ ਈਮਾਨ ਦਾ ਮਰਿਆ ਹੋਵੇ। ਆਪ ਤੇ ਮਰਿਆ ਹੀ ਮਰਿਆ, ਉਹਨੇ ਤੈਨੂੰ ਵੀ ਮਾਰ ਦੇਣਾ। ਈਮਾਨ ਵਿੱਚ ਜੋ ਮੁਰਦਾ ਹੋਇਆਂ ਚੋਂ ਜੀ ਉਠੋ, ਹੋਇਆਂ ਚੋਂ ਜੀ ਉਠੋ। ਇਹ ਨੂਰ ਦੇ ਨਜ਼ਾਰਿਓ। ਪਹਿਚਾਨ ਆਪਣੇ ਆਪ ਨੂੰ, ਤੂੰ ਉਸ ਨੂਰ ਚੋਂ ਨੂਰ ਨਿਕਲਿਆ। ਇਹ ਨੂਰ ਦੇ ਨਜ਼ਾਰਿਓ, ਇਹ ਨੂਰ ਦੇ ਨਜ਼ਾਰਿਓ, ਇਹ ਨੂਰ ਦੇ ਨਜ਼ਾਰਿਓ, ਜਾਗੋ ਦੁਆ ਕਰੋ,
ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ।
ਉੱਠ ਮੁਸਾਫਿਰ ਤੇਰੇ ਅੱਗੇ। ਅਲਫਾਜ਼ ਸੱਚ ਸੁਣਨ ਨੂੰ ਹਮੇਸ਼ਾ ਨਹੀਂ ਮਿਲਦਾ, ਸੱਚ ਸੁਣਨ ਨੂੰ ਹਮੇਸ਼ਾ ਨਹੀਂ ਮਿਲਦਾ, ਉਹ ਸੁਣਨ ਨੂੰ ਹਮੇਸ਼ਾ ਮਿਲਦਾ ਹੈ ਜੋ ਤੇਰੇ ਕੰਨਾਂ ਨੂੰ ਚੰਗਾ ਲੱਗਦਾ ਹੈ। ਉੱਠ ਮੁਸਾਫਿਰ ਤੇਰੇ ਅੱਗੇ ਸੱਚ ਦਾ ਸੂਰਜ ਲੱਗਿਆ। ਪਹਿਚਾਨ ਕਿ ਜਿਹਦੇ ਕੋਲੋਂ ਤੂੰ ਸੁਣ ਰਿਹਾ ਉਹ ਸੱਚ ਦਾ ਸੂਰਜ ਹੈ ਕਿ ਹਾਲੇ ਹਨੇਰਾ ਹੀ ਹੈ। ਮੈਂ ਅਕਸਰ ਹੀ ਲੋਕਾਂ ਨੂੰ ਕਹਿਣਾ ਹੁੰਦਾ, ਲੋਕਾਂ ਨੂੰ ਕਹਿਣਾ ਹੁੰਦਾ ਜਿਹੜੇ ਸੁਣਦੇ ਨੇ ਨਾ, ਪ੍ਰਚਾਰ ਸੁਣਦੇ ਨੇ, ਉਹ ਕਿਹਾ ਕਰਨ ਕਿ ਉਹ ਸੁਣਾਵੀਂ ਜੋ ਤੇਰੀ ਜ਼ਿੰਦਗੀ ਦੇ ਵਿੱਚ ਪੂਰਾ ਹੈ, ਕਿਤੇ ਉਹ ਨਾ ਸੁਣਾਵੀਂ ਜਿਹੜਾ ਤੇਰੇ 'ਚ ਵੀ ਅਧੂਰਾ ਹੈ ਤੇ ਸਾਨੂੰ ਵੀ ਅਧੂਰਾ ਰੱਖੇਗਾ।
ਉੱਠ ਮੁਸਾਫਿਰ ਤੇਰੇ ਅੱਗੇ ਸੱਚ ਦਾ ਸੂਰਜ ਲੱਗਿਆ, ਤੇਰੀ ਰਾਵਾਂ ਵਿੱਚ ਕਲਾਮ ਦਾ ਰੋਸ਼ਨ ਦੀਵਾ ਜਗੇ।
ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ।
ਵੇਖੀ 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 ਤੇਰੇ ਖੇਤ 'ਚ ਨਾ ਕੋਈ ਸੁੱਟ ਜਾਏ ਕੋੜੇ ਦਾਣੇ। ਵੇਖੀ ਤੇਰੇ ਖੇਤ 'ਚ ਨਾ ਕੋਈ ਸੁੱਟ ਜਾਏ ਕੋੜੇ ਦਾਣੇ। ਤੇਰੀ ਜ਼ਿੰਦਗੀ ਇੱਕ ਖੇਤ ਹੈ, ਤੇਰਾ ਘਰ ਇੱਕ ਖੇਤ ਹੈ, ਇਹ ਤੇਰੀ ਸੰਗਤ ਇੱਕ ਖੇਤ ਹੈ। ਤੇ ਜਿੰਨੇ ਇਹਦੇ ਵਿੱਚ ਕੋੜੇ ਦਾਣੇ ਸੁੱਟਣ ਆਉਣਾ ਹੈ ਨਾ, ਉਹਨੇ ਉਹ ਲਿਬਾਸ ਪਾ ਕੇ ਆਉਣਾ ਜਿਹੜਾ ਤੇਰੀ ਅੱਖ ਨੂੰ ਚੰਗਾ ਲੱਗਦਾ ਹੈ। ਉਹਨੇ ਉਹ ਗ੍ਰੰਥ ਫੜ ਕੇ ਆਉਣਾ ਆਪਣੇ ਹੱਥ 'ਚ ਜਿਹੜਾ ਤੈਨੂੰ ਚੰਗਾ ਲੱਗਦਾ ਹੈ। ਐਸਾ ਤੇਰੀ ਜ਼ਿੰਦਗੀ ਦੇ ਵਿੱਚ ਕੋੜੇ ਦਾਣੇ ਸੁੱਟੇਗਾ, ਤੈਨੂੰ ਇੱਥੋਂ ਵੀ ਰੱਖ ਲੇਗਾ ਤੇ ਉਹ ਉੱਥੋਂ ਵੀ ਰੱਖ ਲੇਗਾ। ਤੇ ਦੁਆ ਕਰਨੀ ਹੈ ਕਿ ਕੋਈ ਐਵੇਂ ਨਾ ਕਰ ਸਕੇ। ਤੇ ਉਹਨੂੰ ਮਹਿਫੂਜ਼ ਖੁਦਾ ਰੱਖੇਗਾ ਜਿਹੜਾ ਕਲਾਮ ਦੇ ਵਿੱਚ ਹੋਵੇਗਾ ਤੇ ਜਿਹਦੇ ਵਿੱਚ ਕਲਾਮ ਹੋਵੇਗਾ। ਵੇਖੀ ਤੇਰੇ ਖੇਤ 'ਚ ਨਾ ਕੋਈ ਸੁੱਟ ਜਾਏ ਕੋੜੇ ਦਾਣੇ, ਜਾਗ ਕੇ ਰਾਖੀ ਕਰ ਲੈ ਜੇ ਤੂੰ ਸਾਡੇ ਖੇਤ ਬਚਾਣੇ।
ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ।
ਗਫਲਤ ਦੇ ਵਿੱਚ ਵੇਲਾ ਰੁੜਿਆ, ਗਫਲਤ ਦੇ ਵਿੱਚ ਵੇਲਾ ਰੁੜਿਆ, ਤੂੰ ਨਾ ਸੁਰਤ ਸੰਭਾਲੀ। ਉਮਰ ਦੀ ਪੂੰਜੀ ਲੁੱਟ ਗਈ ਤੇਰੀ, ਤੂੰ ਨਾ ਤੁਰਤ ਸੰਭਾਲੀ।
ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ ਮਿਲ ਕੇ, ਦੁਆ ਕਰੋ।
ਉੱਠੋ ਤੇ ਜਾਗੋ ਸਾਰਿਓ, ਉੱਠੋ ਤੇ ਜਾਗੋ ਸਾਰਿਓ, ਜਾਗੋ ਦੁਆ ਕਰੋ, ਦੁਆ ਕਰੋ ਮਿਲ ਕੇ,
ਦੁਆ ਕਰੋ ਮਿਲ ਕੇ,
ਦੁਆ ਕਰੋ, ਦੁਆ ਕਰੋ, ਦੁਆ ਕਰੋ, ਦੁਆ ਕਰੋ, ਦੁਆ ਕਰੋ। ਇੱਕ ਛੋਟਾ ਬੱਚਾ ਉਹ ਕਹਿ ਰਿਹਾ ਸੀ ਕਿ ਉਹਨੇ ਇੱਕ ਗੀਤ ਦੀ ਫਰਮਾਇਸ਼ ਕੀਤੀ, ਮੈਂ ਉਹਦੀ ਨਜ਼ਰ ਕਰ ਰਿਹਾ।
ਪਹਿਚਾਨ ਤੇ ਪਹਿਚਾਨਣਾ ਕਿਸੇ ਹੋਰ ਨੂੰ ਨਹੀਂ ਆ। ਅੱਜ ਦਾ ਪਰ ਇਨਸਾਨ ਕਿਸੇ ਹੋਰ ਨੂੰ ਪਹਿਚਾਨਣ ਚ ਲੱਗਾ ਹੈ। ਇਨਸਾਨ ਦੀ ਅੱਖ ਦੇ ਵਿੱਚ ਇੱਕ ਖੂਬੀ ਪਾਈ ਜਾਂਦੀ ਹੈ, ਉਹ ਦੂਸਰੇ ਦੇ ਵਿੱਚ ਗਲਤੀ ਲੱਭਣ ਦੀ, ਤੇ ਆਪਣੇ ਲੋਕਾਂ 'ਚ ਜ਼ਿਆਦਾ ਹੈ। ਪਹਿਚਾਨ ਪਹਿਚਾਨਣਾ ਕਿਹਨੂੰ ਹੈ? ਅੱਜ ਆਪਣੇ ਆਪ ਨੂੰ ਪਹਿਚਾਨਣਾ ਕਿ ਤੂੰ ਕੌਣ ਹੈ, ਤੂੰ ਪੈਦਾ ਕਿਉਂ ਹੋਇਆ ਤੇ ਖੁਦਾ ਨੇ ਤੈਨੂੰ ਇਸ ਧਰਤੀ ਦੇ ਉੱਤੇ, ਇਸ ਘਰਾਣੇ ਦੇ ਅੰਦਰ, ਇਹ ਲੋਕਾਂ ਦੇ ਵਿੱਚ ਕਿਉਂ ਰੱਖਿਆ। ਇਸ ਕਾਇਨਾਤ ਦੇ ਅੰਦਰ ਜਿੰਨੀਆਂ ਵੀ ਚੀਜ਼ਾਂ ਸਾਡੀ ਅੱਖ ਵੇਖ ਰਹੀ ਹੈ ਨਾ, ਇੱਕ ਵੀ ਚੀਜ਼ ਦੇ ਵਿੱਚ ਖੁਦਾ ਵਸ ਨਹੀਂ ਸਕਦਾ। ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਵਸ ਸਕਦਾ, ਵਸੇਗਾ ਉਸ ਦੇ ਵਿੱਚ ਜਿਹੜਾ ਉਹਨੇ ਆਪਣੇ ਹੱਥ ਦੇ ਨਾਲ ਬਣਾਇਆ। ਤੇ ਪਹਿਚਾਨ ਆਪਣੇ ਆਪ ਨੂੰ, ਤੈਨੂੰ ਉਹਨੇ ਆਪਣੇ ਵਾਸਤੇ ਬਣਾਇਆ ਸੀ, ਆਪਣੇ ਕਲਾਮ ਦੇ ਵਾਸਤੇ ਬਣਾਇਆ ਸੀ ਕਿ ਤੇਰੇ ਅੰਦਰ ਵਸਣਾ ਹੈ। ਪਰ ਤੂੰ ਇੰਨਾ ਹੁਸ਼ਿਆਰ ਹੋ ਗਿਆ, ਤੂੰ ਕਿਹਾ ਕਿ ਮੇਰੇ ਅੰਦਰ ਨਹੀਂ ਵਸਣਾ, ਮੈਂ ਤੇਰੇ ਲਈ ਇੱਕ ਹੈਕਲ ਬਣਾ ਦਿੰਨਾ, ਤੇਰੇ ਲਈ ਇੱਕ ਮੰਦਰ ਬਣਾ ਦਿੰਨਾ, ਤੇਰੇ ਲਈ ਇੱਕ ਗੁਰਦੁਆਰਾ ਬਣਾ ਦਿੰਨਾ, ਤੇਰੇ ਲਈ ਇੱਕ ਮਸਜਿਦ ਬਣਾ ਦਿੰਨਾ, ਇੱਥੇ ਵਸੀਂ, ਜਦੋਂ ਮੇਰਾ ਜੀ ਕਰੇਗਾ ਤੇ ਫਿਰ ਮੈਂ ਤੈਨੂੰ ਮਿਲਣ ਆ ਜਾਇਆ ਕਰਾਂਗਾ। ਅੱਜ ਦੇ ਇਨਸਾਨ ਦੀ ਗੱਲ ਕਰ ਰਿਹਾ। ਤੇ ਇਨਸਾਨ ਨੂੰ ਬਣਾਇਆ ਸੀ ਖੁਦਾ ਨੇ ਆਪਣੇ ਵਾਸਤੇ। ਸੋ ਨਜ਼ਰ ਕਰ। ਧਰਤੀ ਅੰਬਰ ਚੰਨ ਸੂਰਜ ਤੇ ਸੋਹਣਾ ਲੱਖ ਸਮੰਦਰ, ਸਭ ਤੋਂ ਸੋਹਣਾ ਰੂਹ ਦਾ ਮਕਦਸ ਜੋ ਬੰਦੇ ਦੇ ਅੰਦਰ। ਮੈਂ ਚਾਹਾਂਗਾ ਕਿ ਇੱਕ ਵਚਨ ਪੜ੍ਹਿਆ ਜਾਵੇ, ਪਹਿਲਾ ਕੁਰਿੰਥੀਓਂ ਔਰ ਤੀਸਰਾ ਬਾਬ, ਉਹਦੀ ਸੋਲਾਂ ਔਰ ਸਤਾਰਾਂ ਆਇਤ।
ਕੀ ਤੁਸੀਂ ਨਹੀਂ ਜਾਣਦੇ ਕਿ ਤੂੰ ਖੁਦਾ ਦਾ ਘਰ ਹੈ, ਤੂੰ ਖੁਦਾ ਦਾ ਮੰਦਰ ਹੈ? ਹਾਂਜੀ।
और परमेश्वर का आत्मा तुम में वास करता है।
ਔਰ ਪਰਮੇਸ਼ਵਰ ਦਾ ਆਤਮਾ ਤੇਰੇ ਅੰਦਰ ਵਸਣਾ ਹੈ ਤੇ ਤੇਰੇ ਅੰਦਰ ਵਾਸ ਕਰਦਾ ਹੈ।
यदि कोई परमेश्वर के मंदिर को नष्ट करेगा तो परमेश्वर उसे नष्ट करेगा।
ਕੀ ਤੂੰ ਜਿਹੜੀਆਂ ਰਾਹਾਂ ਤੇ ਤੁਰਿਆ, ਕੀ ਤੂੰ ਸੋਚਣਾ ਕਿ ਖੁਦਾ ਖੁਸ਼ ਹੈ? ਤੂੰ ਉਹਦੇ ਘਰ ਨੂੰ ਖਰਾਬ ਕਰਨ ਡਿਆ, ਤੂੰ ਉਹਦੇ ਮੰਦਰ ਨੂੰ ਖਰਾਬ ਕਰਨ ਡਿਆ। ਤੂੰ ਮੰਦਰ ਹੈ ਖੁਦਾ ਦਾ, ਤੂੰ ਗੁਰੂਦੁਆਰਾ ਆ ਖੁਦਾ ਦਾ, ਤੂੰ ਮਸਜਿਦਾਂ ਖੁਦਾ ਦੀ, ਤੂੰ ਗਿਰਜਾ ਹੈ ਖੁਦਾ ਦਾ, ਤੂੰ ਚਰਚ ਹੈ ਖੁਦਾ ਦਾ। ਤੂੰ ਉਹ ਸਵਾਰਨਾ ਤੇ ਕਦੀ ਆਪਣਾ ਅੰਦਰ ਤੇ ਸਵਾਰਿਆ ਹੀ ਨਹੀਂ। ਹੱਥ 'ਚ ਕਲਾਮ ਬੇਸ਼ੱਕ ਆ ਗਿਆ ਹੈ, ਨੀਅਤ 'ਚ ਫਰਕ ਹਾਲੇ ਵੀ ਓਨਾ ਹੀ ਹੈ। ਲਿਬਾਸ ਹੀ ਬੇਸ਼ੱਕ ਬਦਲਿਆ ਆ, ਪਰ ਦੂਸਰੇ ਨੂੰ ਨੀਵਿਆਂ ਵੇਖਣਾ ਹਾਲੇ ਵੀ ਅਸੀਂ ਚਾਹੁੰਦੇ ਹਾਂ। ਤੂੰ ਖੁਦਾ ਦਾ ਮੰਦਿਰ ਹੈ ਜਿੱਥੇ ਖੁਦਾ ਨੇ ਵਸਣਾ ਹੈ। ਤੂੰ ਗਿਰਜਾ ਧੋ ਆਉਣਾ, ਤੂੰ ਗੁਰਦੁਆਰਾ ਧੋ ਆਉਣਾ, ਤੂੰ ਮੰਦਿਰ ਧੋ ਆਉਣਾ, ਤੂੰ ਮਸਜਿਦ ਧੋ ਆਉਣਾ, ਕਦੀ ਆਪਣਾ ਦਿਲ ਵੀ ਤੇ ਧੋ ਜਿੱਥੇ ਉਹਦਾ ਕਲਾਮ ਵਸਣਾ ਹੈ। ਇਸ ਕਾਇਨਾਤ ਦੇ ਵਿੱਚ ਕਈ ਮੰਦਰ, ਕਈ ਗੁਰਦੁਆਰੇ, ਕਈ ਗਿਰਜੇ ਔਰ ਕਈ ਮਸਜਿਦਾਂ, ਕਿਸੇ ਦੇ ਉੱਤੇ ਪਾਕ ਨਹੀਂ ਲਿਖਿਆ ਹੁੰਦਾ। ਕਿ ਲਿਖਿਆ ਹੁੰਦਾ ਹੈ? ਕਦੀ ਸੁਣਿਆ ਲਿਖਿਆ ਹੋਵੇ ਕਿ ਪਵਿੱਤਰ ਗਿਰਜਾ?
ਨੋ।
ਇਹ ਲਫ਼ਜ਼ ਜਦੋਂ ਲਿਖਿਆ ਜਾਏਗਾ, ਇਨਸਾਨ ਤੇ ਲਿਖਿਆ ਜਾਏਗਾ, ਜਦੋਂ ਤੇਰੇ ਅੰਦਰ ਕਲਾਮ ਆ ਜਾਏਗਾ। ਫਿਰ ਤੇਰੇ ਤੇ ਉੱਤੇ ਲਿਖਿਆ ਜਾਣਾ ਕਿ ਪਵਿੱਤਰ ਹੈਕਲ, ਇਹ ਖੁਦਾ ਦਾ ਮੰਦਿਰ ਹੈ, ਇਹ ਖੁਦਾ ਦਾ ਘਰ ਹੈ। ਪਹਿਚਾਨ ਆਪਣੇ ਆਪ ਨੂੰ ਕਿ ਤੂੰ ਰੱਬ ਦੀ ਹੈਕਲ ਹੈ ਜਾਂ ਨਹੀਂ ਹੈ। ਇਹ ਕਿਸੇ ਨੇ ਕਹਿਤਾ ਕਿ ਤੂੰ ਬੜਾ ਪੱਕਾ ਇਮਾਨਦਾਰ ਹੈ, ਇਹਦੇ ਨਾਲ ਗੱਲ ਨਹੀਂ ਬਣਨੀ। ਹਰ ਇਨਸਾਨ ਆਪਣੇ ਆਪ ਨੂੰ ਬਿਹਤਰ ਜਾਣਦਾ ਹੈ। ਸੋਚ ਕੇ ਦੱਸ, ਜਿੰਨੀਆਂ ਦੁਆਵਾਂ ਤੂੰ ਅੱਜ ਤੱਕ ਕੀਤੀਆਂ, ਜਿੰਨੀਆਂ ਅਰਦਾਸਾਂ ਕੀਤੀਆਂ, ਜਿੰਨੀਆਂ ਨਮਾਜ਼ਾਂ ਪੜ੍ਹੀਆਂ, ਇੱਕ ਵੀ ਬਿਨਾਂ ਮਤਲਬ ਤੋਂ ਨਹੀਂ ਸੀ। ਇੱਕ ਵੀ ਦੁਆ, ਇੱਕ ਵੀ ਨਮਾਜ਼, ਇੱਕ ਵੀ ਅਰਦਾਸ ਐਸੀ ਨਹੀਂ ਸੀ ਜਿਹਦੇ ਵਿੱਚ ਤੂੰ ਕੁਛ ਮੰਗਿਆ ਨਾ ਹੋਵੇ।
Right, right.
ਇੱਕ ਦਰਜਾ ਖੁਦਾ ਦੇ ਵਚਨ ਦੇ ਵਿੱਚ, ਖੁਦਾ ਦੇ ਕਲਾਮ ਦੇ ਵਿੱਚ ਉਹ ਆਉਂਦਾ ਜਿੱਥੇ ਲਿਖਿਆ ਕਿ ਤੁਮ ਮੰਗੋਗੇ ਤੋ ਤੁਮੇਂ ਦਿਆ ਜਾਏਗਾ।
ਦਿਆ ਜਾਏਗਾ।
ਇਹ ਉਹਨਾਂ ਵਾਸਤੇ ਆ ਜਿਹੜੇ ਘਰ ਦੇ ਬਾਹਰ ਆ ਕੇ ਖੜੇ ਹੁੰਦੇ ਨੇ, ਇਹ ਮੰਗਤਿਆਂ ਵਾਸਤੇ ਆ। ਆਪਣਾ ਆਪਣਾ ਨਜ਼ਰੀਆ ਆ ਕਲਾਮ ਨੂੰ ਵੇਖਣ ਦਾ। ਤੇ ਜਿਹੜੇ ਖੁਦਾ ਦੇ ਬੱਚੇ ਹੁੰਦੇ ਆ, ਉਹਨਾਂ ਵਾਸਤੇ ਆਇਤ ਇੱਕ ਲਿਖੀ ਹੈ ਕਿ ਜੋ ਚਾਹੋਗੇ ਉਹ ਤੁਹਾਡੇ ਲਈ ਹੋ ਜਾਏਗਾ।
ਆਮੇਨ।
ਹੁਣ ਇਹ ਫੈਸਲਾ ਕਰੋ ਕਿ ਤੁਸੀਂ ਮੰਗਤੇ ਬਣਨਾ ਕਿ ਉਹਦੇ ਧੀਆਂ ਪੁੱਤਰ ਬਣਨਾ ਹੈ।
ਹਾਲੇਲੂਇਆ।
ਇਹ ਸਵਰਗ ਉਹਦੇ ਧੀਆਂ ਪੁੱਤਰਾਂ ਦਾ ਹੈ। ਕੋਈ ਇਨਸਾਨ ਆਪਣਾ ਘਰ ਬਣਾਉਂਦਾ ਤੇ ਬਾਹਰਦਿਆਂ ਨੂੰ ਵਾਸ ਕਰਨ ਹੀ ਨਹੀਂ ਦਿੰਦਾ, ਆਪਣੇ ਧੀਆਂ ਪੁੱਤਰਾਂ ਨੂੰ ਵਾਸ ਕਰਨ ਦਿੰਦਾ ਹੈ। ਤੇ ਜੇ ਤੁਸੀਂ ਕਿਸੇ ਦੂਸਰੇ ਨੂੰ ਵਾਸ ਨਹੀਂ ਕਰਨ ਦਿੰਦੇ ਤੇ ਕੀ ਉਹ ਤੁਹਾਨੂੰ ਵਾਸ ਕਰਨ ਦੇਗਾ?
ਵਾਹ।
ਤੇ ਆਪਣੇ ਆਪ ਨੂੰ ਪਹਿਚਾਨ ਕਿ ਤੂੰ ਖੁਦਾ ਦਾ ਮੰਦਿਰ ਹੈ, ਜਿੱਥੇ ਤੇਰਾ ਕਲਾਮ ਏ, ਸੋਹਣੀ ਏ ਉਹ ਜਗ੍ਹਾ, ਜਿੱਥੇ ਤੇਰਾ ਕਲਾਮ ਏ। ਇਹ ਕਿੰਨੇ ਲੋਕ ਅੱਜ ਆਪਣੇ ਆਪ ਨੂੰ ਤਿਆਰ ਕਰਨਗੇ ਕਿ ਮੇਰੇ ਅੰਦਰ ਖੁਦਾ ਦਾ ਕਲਾਮ ਵਸੇ? ਆਪਣਾ ਹੱਥ ਉਠਾਓ। ਤੇ ਮੇਰਾ ਦਾਅਵਾ ਹੈ ਕਿ ਜਿੰਨੇ ਪੂਰੇ ਸੱਚੇ ਈਮਾਨ ਦੇ ਨਾਲ ਆਪਣੇ ਈਮਾਨ ਦੇ ਵਿੱਚ ਇਹ ਗੱਲ ਰੱਖਣਗੇ ਕਿ ਮੇਰੇ ਅੰਦਰ ਖੁਦਾ ਦਾ ਕਲਾਮ ਵਸੇ ਤੇ ਮੈਂ ਖੁਦਾ ਦਾ ਮੰਦਰ ਬਣ ਜਾਵਾਂ, ਤੇ ਉਹ ਅੱਜ ਹੀ ਬਣ ਜਾਣਗੇ। ਤੇ ਕਿੰਨੇ ਲੋਕ ਨੇ ਜਿਹੜੇ ਅੱਜ ਇਸ ਇਬਾਦਤ ਚੋਂ ਬਰਕਤ ਲੈਣ ਆਏ ਨੇ? ਮੈਂ ਇਹ ਕਵਾਂਗਾ ਕਿ ਅੱਜ ਬਰਕਤ ਨਹੀਂ ਲੈ ਕੇ ਜਾਣੀ, ਅੱਜ ਬਰਕਤਾਂ ਜਿਹਨੇ ਦੇਣੀਆਂ ਉਹਨੂੰ ਹੀ ਨਾਲ ਲੈ ਜਾਣਾ ਹੈ। ਅੱਜ ਰੱਬ ਨੂੰ ਨਾਲ ਲੈ ਕੇ ਜਾਣਾ ਹੈ ਤੇ ਤੇਰੇ ਨਾਲ ਉਦੋਂ ਜਾਏਗਾ ਜਦੋਂ ਤੇਰੇ ਅੰਦਰ ਵਸੇਗਾ। ਜਿੱਥੇ ਤੇਰਾ ਕਲਾਮ ਏ, ਜਿੱਥੇ ਤੇਰਾ ਕਲਾਮ ਏ,
ਜਿੱਥੇ ਤੇਰਾ ਕਲਾਮ ਏ, ਜਿੱਥੇ ਤੇਰਾ ਕਲਾਮ ਏ, ਜਿੱਥੇ ਤੇਰਾ ਕਲਾਮ ਏ, ਜਿੱਥੇ ਤੇਰਾ ਕਲਾਮ ਏ,
ਗਰ ਦਰ ਗ ਪ ਦ ਦ ਤੇਰਾ ਕਲਾਮ ਏ, ਜਿੱਥੇ ਤੇਰਾ ਕਲਾਮ,
ਜਿੱਥੇ ਤੇਰਾ ਕਲਾਮ ਏ,
ਸੋਹਣੀ ਏ ਉਹ ਜਗ੍ਹਾ, ਜਿੱਥੇ ਤੇਰਾ ਕਲਾਮ ਏ, ਸੋਹਣੀ ਏ ਉਹ ਜਗ੍ਹਾ, ਛੂੰਹਦੀ ਤੇਰੇ ਜਲਾਲ ਨੂੰ ਹੋਣੀ ਏ ਉਹ ਜਗ੍ਹਾ। ਛੂੰਹਦੀ ਤੇਰੇ
ਜਲਾਲ ਨੂੰ ਹੋਣੀ ਏ ਉਹ ਜਗ੍ਹਾ।
ਜਿੱਥੇ ਤੇਰਾ ਕਲਾਮ, ਜਿੱਥੇ ਤੇਰਾ ਕਲਾਮ,
ਜਿੱਥੇ ਤੇਰਾ ਕਲਾਮ, ਜਿੱਥੇ
ਛੂੰਹਦੀ ਤੇਰੇ ਜਲਾਲ ਨੂੰ ਹੋਣੀ ਏ ਉਹ ਜਗ੍ਹਾ। ਛੂੰਹਦੀ ਤੇਰੇ ਜਲਾਲ ਨੂੰ ਹੋਣੀ ਏ ਉਹ ਜਗ੍ਹਾ। ਜਦੋਂ ਤੇਰੇ ਅੰਦਰ ਕਲਾਮ ਆਏਗਾ ਨਾ, ਜਦੋਂ ਮੂਸਾ ਦੇ ਅੰਦਰ ਕਲਾਮ ਆ ਗਿਆ ਸੀ, ਜਦੋਂ ਮੂਸਾ ਦੇ ਅੰਦਰ ਕਲਾਮ ਆ ਗਿਆ ਸੀ ਨਾ, ਉਹਦਾ ਚਿਹਰੇ ਤੇ ਇੰਨਾ ਜਲਾਲ ਸੀ, ਇਸਰਾਈਲੀਆਂ ਕੋਲੋਂ ਝੱਲਿਆ ਹੀ ਨਹੀਂ ਸੀ ਜਾਂਦਾ। ਜਿਹੜਾ ਵੇਖਦਾ ਸੀ ਉਹਨੂੰ ਗਸ਼ ਪੈ ਜਾਂਦੀ ਸੀ। ਇਸ ਕਰਕੇ ਉਹ ਆਪਣਾ ਫੇਸ ਕੱਜ ਕੇ ਰੱਖਦਾ ਸੀ। ਇਹ ਨਾ ਸੋਚਿਓ ਕਿ ਚਿਹਰੇ ਤੋਂ ਵੇਖ ਕੇ ਪਤਾ ਨਹੀਂ ਲੱਗਦਾ ਕਿ ਇਹਦੇ ਅੰਦਰ ਕਲਾਮ ਹੈ ਜਾਂ ਨਹੀਂ ਹੈ। ਇਹ ਤੇਰਾ ਚਿਹਰਾ ਦੱਸੇਗਾ। ਤੇਰੇ ਚਿਹਰੇ ਤੇ ਜਿਹੜੀ ਰੌਣਕ ਹੋਵੇਗੀ ਨਾ, ਉਹ ਖੁਦਾ ਦੀ ਰੌਣਕ ਹੋਵੇਗੀ। ਫਿਰ ਉਹ ਜਗ੍ਹਾ ਛੂੰਹਦੀ ਹੈ ਉਹਦੇ ਜਲਾਲ ਨੂੰ। ਜਿੱਥੇ ਤੇਰਾ ਕਲਾਮ, ਜਿੱਥੇ
ਤੇਰਾ ਕਲਾਮ, ਜਿੱਥੇ ਤੇਰਾ ਕਲਾਮ, ਜਿੱਥੇ ਤੇਰਾ ਕਲਾਮ, ਜਿੱਥੇ ਤੇਰਾ ਕਲਾਮ, ਜਿੱਥੇ ਤੇਰਾ ਕਲਾਮ, ਜਿੱਥੇ ਤੇਰਾ ਕਲਾਮ, ਜਿੱਥੇ ਤੇਰਾ ਕਲਾਮ।
ਦੋ ਜਾਂ ਤਿੰਨ ਵਿੱਚ ਆਣ ਖਲੋਵੇ ਜਿੱਥੇ ਕੱਖੋਂ ਲੱਖ ਮੈਂ ਹੁੰਦੇ ਵੇਖੇ ਜਿੱਥੇ ਕੁਲਜ਼ਮ ਦੇ ਦੋ ਹਿੱਸੇ ਹੁੰਦੇ ਜਿੱਥੇ ਮੁਰਦਾ ਲਾਜ਼ਰ ਵੀ ਉੱਠ ਆਵੇ ਜਿੱਥੇ
ਤੇਰਾ ਕਲਾਮ, ਤੇਰਾ ਕਲਾਮ, ਤੇਰਾ ਕਲਾਮ, ਤੇਰਾ ਕਲਾਮ,
ਲਾਜ਼ਰ ਵੀ ਉੱਠ ਆਵੇ ਜਿੱਥੇ
ਤੇਰਾ ਕਲਾਮ, ਜਿੱਥੇ ਤੇਰਾ ਕਲਾਮ, ਜਿੱਥੇ ਤੇਰਾ ਕਲਾਮ,
ਅੱਗ ਵੀ ਠੰਡੀ ਠਾਰ ਹੋ ਜਾਂਦੀ ਜਿੱਥੇ
ਤੇਰਾ ਕਲਾਮ, ਜਿੱਥੇ ਤੇਰਾ ਕਲਾਮ,
ਜੇਲਾਂ ਦੇ ਤਾਲੇ ਟੁੱਟ ਜਾਂਦੇ ਜਿੱਥੇ
ਤੇਰਾ ਕਲਾਮ, ਜਿੱਥੇ ਤੇਰਾ ਕਲਾਮ,
ਸ਼ੇਰਾਂ ਦੇ ਮੂੰਹ ਬੰਦ ਹੋ ਜਾਂਦੇ ਜਿੱਥੇ
ਤੇਰਾ ਕਲਾਮ, ਜਿੱਥੇ ਤੇਰਾ।
ਹਰ ਇਨਸਾਨ ਦੇ ਅੰਦਰ ਇੱਕ ਮਹਿਕ ਹੁੰਦੀ ਹੈ। ਕੋਈ ਜਾਨਵਰ ਜਦੋਂ ਕਿਸੇ ਇਨਸਾਨ ਦੇ ਕੋਲ ਜਾਂਦਾ, ਪਹਿਲਾਂ ਉਹਦੀ ਮਹਿਕ ਲੈਂਦੀ ਹੈ। ਤੇ ਦਾਨੀਏਲ ਨੂੰ ਇਸ ਕਰਕੇ ਮੂੰਹ ਨਹੀਂ ਸੀ ਪਾ ਸਕੇ, ਉਹਦੇ ਅੰਦਰ ਜਿਹੜੀ ਮਹਿਕ ਸੀ ਉਹਦੇ ਗੁਰੂ ਦੀ ਸੀ। ਉਹਦੇ ਅੰਦਰ ਜਿਹੜੀ ਮਹਿਕ ਸੀ ਉਹ ਕਲਾਮ ਦੀ ਮਹਿਕ ਸੀ। ਕੀ ਤੇਰੇ ਅੰਦਰ ਕਲਾਮ ਦੀ ਮਹਿਕ ਹੈਗੀ ਜਾਂ ਨਹੀਂ? ਜੇ ਬਾਜ਼ਾਰੋਂ ਇਤਰ ਲੈ ਕੇ ਲਾਉਂਦੇ ਆ ਨਾ, ਤੇ ਉਹਦੀ ਖੁਸ਼ਬੂ ਆਉਂਦੀ ਹੈ। ਕਿੰਨੀ ਦੇਰ ਹੋਈ ਤੈਨੂੰ ਇਬਾਦਤ ਕਰਦਿਆਂ ਤੇ ਤੇਰੇ ਅੰਦਰੋਂ ਕਲਾਮ ਦੀ ਮਹਿਕ ਹੀ ਨਹੀਂ ਆਉਂਦੀ। ਤੇ ਤੇਰੇ ਅੰਦਰ ਕਲਾਮ ਦੀ ਮਹਿਕ ਹੋਣੀ ਚਾਹੀਦੀ ਹੈ। ਫਿਰ ਕੀ ਹੋਵੇਗਾ? ਸ਼ੇਰਾਂ ਦੇ ਮੂੰਹ ਬੰਦ ਹੋ ਜਾਂਦੇ ਜਿੱਥੇ
ਤੇਰਾ ਕਲਾਮ, ਜਿੱਥੇ ਤੇਰਾ ਕਲਾਮ,
ਤੂੰ ਨਾ ਮਸਾ ਹੱਡੀਆਂ ਤੱਕ ਜਾਵੇ ਜਿੱਥੇ
ਤੇਰਾ ਕਲਾਮ, ਜਿੱਥੇ ਤੇਰਾ ਕਲਾਮ,
ਅਰਸ਼ੋਂ ਨੂਰ ਵੀ ਉਤਰ ਆਵੇ ਜਿੱਥੇ
ਤੇਰਾ ਕਲਾਮ, ਜਿੱਥੇ ਤੇਰਾ ਕਲਾਮ, ਜਿੱਥੇ ਤੇਰਾ ਕਲਾਮ, ਜਿੱਥੇ ਤੇਰਾ ਕਲਾਮ।
ਜਿੰਨਾ ਗਲੀ ਤੇ ਕੂਚਿਆਂ ਵੇਖੀ ਤੇਰੀ ਸ਼ਿਫਾ।
ਜਿੰਨਾ ਗਲੀ ਤੇ ਕੂਚਿਆਂ ਵੇਖੀ ਤੇਰੀ ਸ਼ਿਫਾ, ਜਿੰਨਾ ਗਲੀ ਤੇ ਕੂਚਿਆਂ ਵੇਖੀ ਤੇਰੀ ਸ਼ਿਫਾ, ਉਸ ਗਲੀ ਤੇ ਕੂਚਿਆਂ ਨੇ ਕੱਲੀ ਸ਼ਿਫਾ ਹੀ ਨਹੀਂ ਵੇਖੀ, ਪਰ ਅੱਜ ਦਾ ਇਨਸਾਨ ਕੱਲੀ ਸ਼ਿਫਾ ਵੇਖਦਾ ਕਿ ਜਿਸਮ ਨੂੰ ਆਰਾਮ ਕਿੱਥੋਂ ਮਿਲਣਾ ਹੈ। ਇਹ ਤੇਰੇ ਜਿਸਮ ਨੂੰ ਲੱਖ ਵਾਰੀ ਵੀ ਆਰਾਮ ਮਿਲ ਜਾਵੇ, ਫਿਰ ਖਾਕ 'ਚ ਮਿਲ ਜਾਣਾ ਹੈ, ਇਹ ਯਾਦ ਰੱਖੀ। ਲਾਜ਼ਰ ਨੂੰ ਬੇਸ਼ੱਕ ਯਿਸੂ ਮਸੀਹ ਨੇ ਜ਼ਿੰਦਾ ਕੀਤਾ ਸੀ, ਪਰ ਫਿਰ ਮਰ ਗਿਆ ਸੀ, ਇਹ ਯਾਦ ਰੱਖੀ। ਇਹ ਖੁਦਾ ਨੇ ਕਿਹਾ ਹੈ ਕਿ ਇਹ ਖਾਕ ਤੋਂ ਲਿਆ ਤੇ ਫਿਰ ਖਾਕ 'ਚ ਮਿਲ ਜਾਏਗਾ। ਤੇ ਉਹ ਗਲੀ ਤੇ ਕੂਚਿਆਂ ਕੱਲੀ ਸ਼ਿਫਾ ਹੀ ਨਹੀਂ ਵੇਖੀ, ਉਹਨਾਂ ਨੇ ਨਾਲ ਇੱਕ ਇੱਕ ਚੀਜ਼ ਹੋਰ ਵੇਖੀ। ਕਿਹੜੀ? ਜਿੰਨਾ ਗਲੀ ਤੇ ਕੂਚਿਆਂ ਵੇਖੀ ਤੇਰੀ ਸ਼ਿਫਾ, ਉਹਨਾਂ ਨੇ ਜਾਨ ਦੇਣ ਤੱਕ ਵੇਖੀ ਤੇਰੀ ਵਫਾ। ਇਹ ਜਦੋਂ ਹਿਸਾਬ ਹੋਣਾ ਨਾ, ਇਹ ਹਿਸਾਬ ਨਹੀਂ ਹੋਣਾ ਤੂੰ ਕਿੰਨੇ ਰੋਜ਼ੇ ਰੱਖੇ, ਇਹ ਹਿਸਾਬ ਨਹੀਂ ਹੋਣਾ ਤੂੰ ਕਿੰਨੀਆਂ ਦੁਆਵਾਂ ਕੀਤੀਆਂ, ਇਹ ਹਿਸਾਬ ਨਹੀਂ ਹੋਣਾ ਕਿ ਤੂੰ ਕਿੰਨੀਆਂ ਇਬਾਦਤਾਂ ਦੇ ਵਿੱਚ ਬੈਠਾ, ਇਹ ਹਿਸਾਬ ਹੋਣਾ ਕਿ ਤੂੰ ਕਲਾਮ ਦਾ ਵਫਾਦਾਰ ਸੀ। ਜਾਨ ਦੇਣ ਤੱਕ ਵਫਾਦਾਰ ਰਹਿ, ਫਿਰ ਜ਼ਿੰਦਗੀ ਦਾ ਤਾਜ ਮਿਲਣਾ ਹੈ। ਇੱਥੇ ਤੇ ਸ਼ਿਫਾ ਵੇਖ ਕੇ ਤੇ ਗੁਰੂ ਨੂੰ ਛੱਡ ਦਿੰਦੇ ਨੇ। ਹਾਂਜੀ, ਉਹ ਕਹਿੰਦੇ ਨੇ ਬਸ ਕਰ ਦੋ।